ਹਾਂਜੀ ਦੋਸਤੋ, ਹੈੱਪੀ ਦਿਵਾਲੀ ਸਾਰਿਆਂ ਨੂੰ ਬਾਈ ਜੀ। ਖੇਤ ਮੈਂ ਆਏ ਤੇ ਬਾਈ, ਆਪਾਂ ਨੇ ਖੇਤ ਵਿੱਚ ਲਾਏ ਆ ਦੀਵੇ। ਦੇਖੋ, ਇੱਕ ਜੱਟ ਕਾ, ਕਿਸਾਨ ਕਾ, ਜ਼ਿਮੀਂਦਾਰ ਕਾ ਬਾਈ ਖੇਤ ਬਿਨੋਂ ਕੁਛ ਨਹੀਂ ਹੈਗਾ, ਜ਼ਰੂਰੀ ਹੈ ਵੀ। ਖਵਾਜਾ ਬਲੀ ਕਰੀਂ ਬਲੋ ਬਲੀ। ਦੇਖੋ ਦੋਸਤੋ, ਉਹ ਪਰਾਂ ਉਹ ਚਮਕ ਰਿਹਾ ਆਪਾਂ ਨੂੰ ਹਰਿਆਊ ਖੁਰਦ। ਯਾ ਆ ਗਿਆ ਜੀ ਮੇਰਾ ਪਿੰਡ ਹਰਿਆਊ ਕਲਾਂ। ਉਰੇ ਖੇਤ ਵਿੱਚ ਖੜੇ ਆ ਬਾਈ, ਜਿਆਦੇ ਬੰਬ ਪਟਾਕੇ ਵੱਜ ਰਹੇ ਆ ਹਰਿਆਊ ਖੁਰਦ। ਮੇਰੇ ਪਿੰਡ ਬੰਬ ਪਟਾਕੇ ਵੱਜ ਰਹੇ ਆ ਘੱਟ। ਕਾਰਨ ਬਾਈ ਗੱਭਰੂ ਜਵਾਨ ਮੁੰਡਾ ਡੈਥ ਹੋ ਗਈ ਅੱਜ ਦੀਵਾਲੀ ਵਾਲੇ ਦਿਨ। ਮਾਲਕ ਨੇ ਬਹੁਤ ਜ਼ੁਲਮ ਕਰਿਆ ਬਾਈ। ਤਿਉਹਾਰਾਂ ਦਾ ਟਾਈਮ ਤਾਂ ਦੋਸਤੋ, ਬੜੀ ਆਵਾਜ਼ ਆ ਰਹੀ ਹੈ ਬੰਬ ਪਟਾਕਾ, ਇੱਧਰ ਵੀ ਆਤਿਸ਼ਬਾਜ਼ੀ ਹੋ ਰਹੀ ਹੈ ਬਾਈ। ਤੇ ਮੇਰੇ ਪਿੰਡ ਕੋਈ ਟਾਵਾਂ ਟੱਲਾ ਬਾਈ, ਉਹ ਵੀ ਜਿਹੜਿਆਂ ਕੇ ਘਰ ਦਰੇਡੇ ਆ, ਦੂਰ ਆ, ਉਰਾਂ ਪਰਾਂ, ਚਲੋ ਬਜਾ ਰਹੇ ਆ, ਹੁਣ ਮਜਬੂਰੀ ਹੈ, ਚਲੋ ਹੁਣ ਬੱਚਿਆਂ ਕੀ ਬਾਈ। ਹੁਣ ਇਸ ਚੀਜ਼ ਦਾ ਕਿਹੜਾ ਪਤਾ ਦਾ ਮਿੱਤਰੋ, ਦੁੱਖ ਸੁੱਖ ਕਾ ਕੋਈ ਨਹੀਂ, ਮਾਲਕ ਨੂੰ ਪਤਾ ਹੈ, ਉਹ ਸਾਰਾ ਉਸਨੇ ਕਰਨੀ ਹੈ ਖੇਡ ਬਾਈ। ਕਿਉਂਕਿ ਦੋ ਚਾਰ ਦਿਨ ਪਹਿਲਾਂ ਅਗਲਾ ਪਟਾਕਿਆਂ 'ਤੇ ਪੈਸੇ ਲਾ ਦੇ ਬਾਈ, ਉਹ ਮਜਬੂਰੀ ਹੈ, ਬੱਚੇ ਬਜਾ ਲਏ ਆ ਚਲੋ, ਪਰ ਪਿੰਡ ਕੇ ਵਿੱਚ ਸੋਗ ਕੀ ਲਹਿਰ ਹੈ ਦੋਸਤੋ। ਉਧਰੋਂ ਹਮਚੜੀ ਦੇਖੋ, ਹਮਚੜੀ ਵੀ ਬਹੁਤ ਵੱਜ ਰਹੇ ਹੈ। ਠੀਕ ਹੈ ਮਿੱਤਰ ਪਿਆਰਿਓ, ਹੈੱਪੀ ਦਿਵਾਲੀ ਸਾਰਿਆਂ ਨੂੰ ਬਾਈ। ਤੰਦਰੁਸਤੀ ਦੇ ਮਾਲਕ ਸਾਰੇ ਤਾਰੇ ਜਵਾਕ ਜੱਲਿਆਂ ਮੈਂ, ਡੰਗਰ ਪਸ਼ੂ ਮੈਂ, ਬਾਲ ਬੱਚਿਆਂ ਮੈਂ ਖੈਰ ਸੁੱਖ ਰੱਖੇ ਪ੍ਰਮਾਤਮਾ। ਤਿਉਹਾਰ ਕਿਸੇ ਕਾ ਨਾ ਮਾੜੀ ਨਾ ਕਰੇ ਵੀ ਸਾਡੇ ਨਗਰ ਮੈਂ ਮਾੜੀ ਗੱਲ ਹੋਈ ਹੈ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੀਂ ਬਈ ਸਾਰੇ ਦੋਸਤ ਮਿੱਤਰਾਂ ਪੈ, ਸਾਰੀ ਕਾਇਨਾਤ ਪੈ। ਠੀਕ ਹੈ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਬਾਈ।